ਲਓ ਜੀ, ਲਾਸਟ ਦਿਨ ਚੱਲ ਰਹੀ ਹੈ ਜੋੜੀ। ਤੀਸਰਾ ਆਪਣਾ ਚੱਲੀ ਜਾਂਦਾ ਜਗਰਾਉਂ ਸਾਈਡ ਆ, 960 ਚੱਲ ਰਿਹਾ, ਇੱਧਰ 969। ਇੱਕ ਦੂਜੇ ਦੇ ਉੱਤੋਂ ਦੀ ਆ ਦੋਨੇ। ਉਹ ਕਹਿੰਦਾ ਮੈਂ ਭਰੂ ਪਹਿਲਾਂ, ਉਹ ਕਹਿੰਦਾ ਮੈਂ ਭਰੂ। ਪਰ ਤੁਹਾਨੂੰ ਪਤਾ ਬਾਈ, 69 ਦਾ 69 ਹੀ ਆ, ਕੋਈ ਮੁਕਾਬਲਾ ਨਹੀਂ ਇਹਦਾ, ਜਿੰਨੇ ਮਰਜ਼ੀ ਲੋਕ ਕਹੀ ਜਾਣ। ਪਹਿਲੇ ਮੀਡੀਅਮ 'ਚ ਚੱਲਦੇ ਆ, ਉਹ ਚੱਲਦੇ ਆ ਦੋਨੇ ਸਕੇ ਭਾਈ, 960 ਤੇ 969। ਸਵਰਾਜ ਦੀ ਕੋਈ ਰੀਸ ਨਹੀਂ ਤੂੜੀ ਵਾਲੇ 'ਚ, ਜੋ ਮਰਜ਼ੀ ਜੋ ਮਰਜ਼ੀ ਕਹੀ ਚੱਲੇ ਕੋਈ। ਹਜੇ ਤਾਂ 55 ਆਪਣਾ ਰਹਿ ਗਿਆ ਉੱਧਰ ਜਗਰਾਉਂ ਸਾਈਡ, ਨਹੀਂ ਤਿੰਨੋਂ ਇਕੱਠੇ ਚਲਾਉਣੇ ਸੀ। ਉਹ ਦੁੱਗ ਦੁੱਗ ਬਣਦਾ ਚੋਬਰ 55। ਸੋ ਬਾਈ, ਅੱਜ ਆਪਣਾ ਤੂੜੀ ਦਾ ਲਾਸਟ ਡੇ ਹੈ, ਮੰਨ ਲਓ ਲਾਸਟ ਹੀ ਟਰਾਲੀ ਹੈ, ਥੋੜਾ ਜਿਹਾ ਲਾਂਘਾ ਉਧਰ ਬਚਿਆ, ਆਹ ਕਿੱਲਿਆਂ 'ਚ ਆਹੀ ਰਹਿ ਗਿਆ, ਬਾਕੀ ਕਰਤਾ ਸਾਫ ਝੱਟ ਬਿਲਕੁਲ। ਬਹੁਤ ਵਧੀਆ ਸੀਜ਼ਨ ਲੱਗਿਆ ਰੱਬ ਦੀ ਮਿਹਰ ਨਾਲ, ਤੇ ਕੰਬਾਈਨ ਦਾ ਬਹੁਤ ਵਧੀਆ ਲੱਗਿਆ। ਤਿੰਨੋਂ ਤੂੜੀ ਵਾਲੀਆਂ ਬਹੁਤ ਸੋਹਣੀਆਂ ਚੱਲੀਆਂ, ਕੋਈ ਨੁਕਸਾਨ ਨਹੀਂ 1 ਰੁਪਏ ਦਾ ਵੀ। ਮੈਂ ਕਿਹਾ ਸਵਾਦ ਆ ਗਿਆ ਜੀ, ਸਵਾਦ। ਧੰਨਵਾਦ ਬਾਈ। ਖਿੱਚ ਕੇ ਰੱਖੋ, ਖਿੱਚ ਕੇ। ਆ ਚੌਪਰ ਚੱਲਦਾ ਚੌਥੇ ਲੋਹ 'ਚ। ਪਹਿਲਾਂ ਮੀਡੀਅਮ ਲਾਇਆ ਨਹੀਂ ਮੁੰਡੇ ਨੇ, ਨਹੀਂ ਤਾਂ ਪਹਿਲੇ 'ਚ ਹੀ ਚੱਲਿਆ ਸਾਰਾ ਦਿਨ ਅੱਜ। ਆਹ 60 ਆ। ਇਹ ਗੱਲਬਾਤ ਚੜਦੇ ਖੌਰੂ ਪਾਉਂਦੇ ਝੋਟੇ। ਤੇ ਮੋੜ ਇਕੱਠੇ। ਲਓ ਜੀ, ਲਾਸਟ ਤੇ ਕਰਤੀਆਂ ਸਾਫ, ਸੀਜ਼ਨ the and. ਆ ਦੇਖੋ, ਮਸਤੀ ਹੋ ਰਹੀ ਹੈ। ਬਸ ਉਹ ਰਹਿ ਗਈ ਭਰਨ ਵਾਲੀ, ਦੋ ਗੇੜੇ ਰਹਿ ਗਏ ਆਪਣੇ।
ਉਹ ਹੀ ਲੱਗਿਆ ਹੁਣ ਕਰਨ ਸਫਾਈਆਂ ਤੇ ਰਹਿ ਗਿਆ ਅੱਧਾ ਕੁ ਚੱਕਰ ਇਹਦਾ ਉਰੇ ਤੱਕ। ਬਹੁਤ ਵਧੀਆ ਸੀਜ਼ਨ ਲੱਗਿਆ, ਲੱਖ ਲੱਖ ਸ਼ੁਕਰਾਨਾ ਪਰਮਾਤਮਾ ਦਾ। ਲਓ ਜੀ, ਹੋ ਗਈ ਝਾੜ ਚੜਾਈ।
ਹੋਰ ਨਵੇਂ ਨਵੇਂ।
ਕਿਹਦਾ ਕਿਹਦਾ ਰਹਿ ਗਿਆ ਸੀਜ਼ਨ ਤੇ ਕਿਹਦਾ ਕਿਹਦਾ ਲੱਗ ਗਿਆ ਬਾਈ? ਅੱਜ 2 ਤਰੀਕ ਆ, ਸੌਰੀ 1 ਤਰੀਕ ਆ ਪੰਜਵੇਂ ਮਹੀਨੇ ਦੀ। ਆਪਣੀਆਂ ਦੋ ਮਸ਼ੀਨਾਂ ਹੋ ਗਈਆਂ ਵਿਹਲੀਆਂ ਤੇ ਇੱਕ ਚੱਲੀ ਜਾਂਦੀ ਆ ਹਜੇ ਜਗਰਾਉਂ, ਉਹਨੂੰ ਲੱਗਣਾ ਤਕਰੀਬਨ 6 ਤੋਂ 7 ਦਿਨ, 6-7 ਦਿਨ ਲੱਗ ਜਾਣਗੇ, ਹਫ਼ਤੇ ਕੁ ਤੱਕ ਲਾ ਲਓ, ਫ੍ਰੀ ਹੋ ਕੇ ਆਜੂ।
ਕੀ ਕਰੀਏ ਮਾ ਸਾਡਾ ਤਾਂ ਭੈਣ ਚੋਦੀ ਨੇ
ਬਹੁਤ ਵਧੀਆ ਸੀਜ਼ਨ ਰਿਹਾ ਐਤਕੀ, ਬਹੁਤ ਵਧੀਆ ਜੀ।
ਥੱਲੋਂ ਭੈਣ ਚੋਦੀ ਦਿਖਦਾ ਜੜਾਂ ਕੱਢਣ ਵਾਲਾ ਕਰ ਦਿੰਦੀ ਹੈ।
ਆਹ ਮਸ਼ੀਨ ਚੱਲੀ ਸੀ ਆਪਣੀ 5 ਤਰੀਕ ਨੂੰ ਚੌਥੇ ਮਹੀਨੇ ਦੀ ਨੂੰ, ਤੇ ਇਹ ਚੱਲੀ ਸੀ ਤਕਰੀਬਨ ਮੰਨ ਕੇ ਚੱਲੋ 15 ਤਰੀਕ ਨੂੰ ਚੌਥੇ ਮਹੀਨੇ ਦੀ।
ਚੜ ਕੇ ਕਿਤੇ ਵਿਚਾਲੋਂ ਕੱਸ ਕੇ ਪੱਟ
ਅੱਜ ਦੋਨਾਂ ਦਾ ਐਂਡ ਆ।
ਸਾਈਡ ਵਾਲੀ ਜ਼ਿਆਦਾ ਦਿਖਾਵਾਂ।
ਧੋਸ ਮਾਰ ਕੇ ਲਾਉਣੇ ਅੰਦਰ, ਝਾੜ ਚੜਾਈਆ ਹੋ ਰਿਹਾ, ਸਾਂਭਦੇ ਆ ਰਾਣੀਆਂ ਨੂੰ।
ਪੱਟ ਤੇਰੀ ਲੜਾਈ ਰਹਿ ਗਈ ਆ ਦਿਖਾ ਪੱਟੀ ਜਦੋਂ ਵਿਚਾਲੋਂ ਟੁੱਟ ਗਈ ਉਹ ਇੱਥੋਂ ਪਾੜ ਗਈ, ਹੋਰ ਪਾੜ ਤੀ ਛੱਡਦਾ ਸੀ।
ਇਹ ਮੁਸਕੀ ਐ, ਮੁਸਕੀ ਨਾ ਜਿੱਦਾਂ ਇੱਧਰੋਂ ਪੱਟ ਕੇ ਐ ਘੁੰਮ ਗਈ।
ਜਦ ਘੁੰਮੀ ਨਹੀਂ, ਵੱਟ ਚੜ ਕੇ ਪੁੱਠੀ ਮੁੜ ਗਈ ਐ।
ਹਾਂ ਵਾਹ, ਤਾਂ ਹੀ ਮੈਂ ਤਾਂ ਮੁਸਕੀ।
ਹਾਂ, ਤਾਂ ਹੀ ਤਾਂ ਮੁੱਕੀ ਐ। ਬਲਕੀਤ ਕਹਿੰਦਾ ਐ ਤਾਂ ਮੁਸਲੀ ਨਹੀਂ ਚਾਹੀਦੀ, ਮਹਾ ਐ ਬਣੀ ਐ। ਫਿਰ ਆ ਕਹਿੰਦਾ ਹਾਂ।
ਇਹ ਕਾਲੇ ਨੇ ਕਰਿਆ ਕੰਮ।
ਕਰਿਆ ਤਾਂ ਮੈਂ ਐ, ਮੈਂ ਤਾਂ ਕੀ ਕਰਿਆ ਕੰਮ, ਮੈਂ ਹੁਣ ਮੈਂ ਕਿਹਦੇ ਥੱਲੇ ਪਿਆ ਸੀ।
ਚੱਲ ਕੋਈ ਨਹੀਂ, ਤੂੰ ਸਫਾਈ ਵੱਧ ਗਈ ਮਸ਼ੀਨ ਦੀ।
ਹੁਣ ਟਾਇਰਾਂ ਨਾਲ ਵਧੀਆ।
ਟਾਇਰ ਵੀ ਪਵਾਏ ਸੀ ਨਵੇਂ, 11,500 ਮੌਕੇ ਤੇ ਟਾਇਰਾਂ ਤੇ ਲੱਗਿਆ।
2000 ਦਾ ਤਾਂ
ਹੈਂ? ਜਸ਼ਨ ਹੋਊ ਅੱਜ, ਜਸ਼ਨ, ਅੱਜ ਜਸ਼ਨ ਹੋਊਗਾ, ਜਸ਼ਨ ਸੀਜ਼ਨ ਖਤਮ ਦੀ ਖੁਸ਼ੀ ਚ। ਲਓ ਜੀ ਮਿੱਤਰੋ, ਹੋ ਚੱਲਿਆ ਕੰਮ। ਠੀਕ ਆ ਜੀ, ਮਿਲਦੇ ਆ ਫਿਰ ਕੱਲ ਨੂੰ, ਚੱਲਦੇ ਆਪਾਂ 855 ਕੋਲੇ ਜਗਰਾਉਂ।